ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਪਿੰਡ ਰਾਮਪੁਰ ਬਿੱਲੜੋ ਦੀ ਪੰਚਾਇਤ ਵੱਲੋਂ ਆਪਣੇ ਜੰਗਲੀ ਰਕਬੇ ਦੇ ਵਿੱਚੋਂ ਹਿਮਾਚਲ ਪ੍ਰਦੇਸ਼ ਦੇ ਕ੍ਰੈਸ਼ਰ ਚਾਲਕਾਂ ਨੂੰ ਦਿੱਤਾ ਹੋਇਆ ਨਜਾਇਜ਼ ਲਾਂਘਾ ਰਸਤੇ ਨੇੜੇ ਪੈਂਦੀ ਜ਼ਮੀਨ ਮਾਲਕਾਂ ਵੱਲੋਂ ਸੀਮੈਂਟ ਦੇ ਪਿੱਲਰ ਲਗਾ ਕੇ ਦੁਬਾਰਾ ਬੰਦ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਦੋ ਵਾਰ ਜ਼ਮੀਨ ਮਾਲਕਾਂ ਵੱਲੋਂ ਇਸ ਲਾਂਘੇ ਨੂੰ ਬੰਦ ਕੀਤਾ ਗਿਆ ਸੀ, ਪਰ ਕ੍ਰੈਸ਼ਰ ਚਾਲਕਾਂ ਵੱਲੋਂ ਜ਼ਬਰਦਸਤੀ ਇਸ ਰਸਤੇ ਨੂੰ ਚਾਲੂ ਕਰਕੇ ਖਣਨ ਸਮੱਗਰੀ ਨਾਲ ਭਰੇ ਵਾਹਨ ਇੱਥੋਂ ਲੰਘਾਏ ਜਾ ਰਹੇ ਹਨ। ਇਸ ਬਾਰੇ ਉਕਤ ਰਸਤੇ ਨੂੰ ਬੰਦ ਕਰਦਿਆਂ ਜ਼ਮੀਨ ਮਾਲਕ ਇੰਦਰਪਾਲ ਸਿੰਘ ਨੇ ਦੱਸਿਆ ਕਿ ਪਿੰਡ ਰਾਮਪੁਰ ਦੀ ਪੰਚਾਇਤ ਵੱਲੋਂ ਸਾਡੀ ਜ਼ਮੀਨ ਨੇੜੇ ਪੰਚਾਇਤ ਦੇ ਜੰਗਲੀ ਰਕਬੇ ਦੇ ਵਿੱਚੋਂ ਹਿਮਾਚਲ ਪ੍ਰਦੇਸ਼ ਦੇ ਕ੍ਰੈਸ਼ਰ ਚਾਲਕਾਂ ਨੂੰ ਨਜਾਇਜ਼ ਰਸਤਾ ਦਿੱਤਾ ਹੋਇਆ ਹੈ। ਇਹ ਕ੍ਰੈਸ਼ਰ ਚਾਲਕ ਇਸ ਰਸਤੇ ਤੋਂ ਅੱਗੇ ਜ਼ਬਰਦਸਤੀ ਲੋਕਾਂ ਦੀਆਂ ਨਿੱਜੀ ਜ਼ਮੀਨਾਂ ਦੇ ਵਿੱਚੋਂ ਆਪਣੇ ਟਿੱਪਰ ਲੰਘਾ ਕੇ ਇਲਾਕੇ ਦਾ ਭੂਗੋਲ ਵਿਗਾੜ ਰਹੇ ਹਨ। ਉਹਨਾਂ ਕਿਹਾ ਕਿ ਇਸ ਥਾਂ ਦੀ ਦੋ ਵਾਰ ਪੈਮਾਇਸ਼ ਕਰਵਾ ਚੁੱਕੇ ਹਨ ਅਤੇ ਮਾਲ ਮਹਿਕਮੇ ਦੇ ਅਧਿਕਾਰੀਆਂ ਵੱਲੋਂ ਜ਼ਮੀਨ ਉੱਤੇ ਉਹਨਾਂ ਦੀ ਮਾਲਕੀ ਦਰਸਾ ਕੇ ਬੁਰਜੀਆਂ ਵੀ ਲਗਾਈਆਂ ਗਈਆਂ ਹਨ, ਜੋ ਕਿ ਕ੍ਰੈਸ਼ਰ ਚਾਲਕਾਂ ਵੱਲੋਂ ਪੁੱਟ ਕੇ ਮੁੜ ਇਸ ਰਸਤੇ ਨੂੰ ਚਾਲੂ ਕਰ ਲਿਆ ਗਿਆ ਹੈ। ਉਹਨਾਂ ਦੋਸ਼ ਲਗਾਇਆ ਹੈ ਕਿ ਪਿੰਡ ਰਾਮਪੁਰ ਦੇ ਸਰਪੰਚ ਵੱਲੋਂ ਮਿਣਤੀ ਕਰਵਾਏ ਬਿਨਾਂ ਇਸ ਜ਼ਮੀਨ ਨੂੰ ਪੰਚਾਇਤੀ ਵਿਭਾਗ ਦੀ ਜ਼ਮੀਨ ਦੱਸ ਕੇ ਕ੍ਰੈਸ਼ਰ ਚਾਲਕਾਂ ਦੇ ਲਈ ਰਸਤਾ ਖੋਲ੍ਹ ਦਿੱਤਾ ਗਿਆ, ਜੋ ਕਿ ਸਰਾਸਰ ਧੱਕੇਸ਼ਾਹੀ ਹੈ। ਉਹਨਾਂ ਨੇ ਕਿਹਾ ਕਿ ਹਿਮਾਚਲ ਪ੍ਰਦੇਸ਼ ਦੇ ਕ੍ਰੈਸ਼ਰ ਚਾਲਕਾਂ ਨੂੰ ਦਿੱਤੇ ਲਾਂਘੇ ਦੇ ਵਿੱਚ ਸ਼ਿਵਾਲਿਕ ਦੇ ਜੰਗਲਾਂ ਦੀ ਵੱਡੀ ਪੱਧਰ ਉੱਤੇ ਤਬਾਹੀ ਹੋ ਰਹੀ ਹੈ। ਇਹ ਨਾਜਾਇਜ਼ ਰਸਤਾ ਦੋ ਰਾਜਾਂ ਵਿਚਕਾਰ ਨਸ਼ੇ, ਲੱਕੜ ਅਤੇ ਖਣਨ ਸਮੱਗਰੀ ਦੀ ਤਸਕਰੀ ਦੇ ਲਈ ਖੁੱਲ੍ਹੇਆਮ ਵਰਤਿਆ ਜਾ ਰਿਹਾ ਹੈ। ਖਣਨ ਸਮੱਗਰੀ ਦੇ ਨਾਲ ਭਰੇ ਹੋਏ ਓਵਰਲੋਡ ਟਿੱਪਰ ਇਲਾਕੇ ਦੀਆਂ ਲਿੰਕ ਸੜਕਾਂ ਦੀ ਬਰਬਾਦੀ ਕਰ ਰਹੇ ਹਨ ਅਤੇ ਹਰ ਸਾਲ ਬਰਸਾਤਾਂ ਦੇ ਦੌਰਾਨ ਕਰੀਬ 10 ਪਿੰਡਾਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਪੈਦਾ ਹੋ ਜਾਂਦੇ ਹਨ। ਉਧਰ ਇਸ ਬਾਰੇ ਪਿੰਡ ਰਾਮਪੁਰ ਦੇ ਸਰਪੰਚ ਹਰਮੇਸ਼ ਕੁਮਾਰ ਨੇ ਕਿਹਾ ਕਿ ਨਿਰਧਾਰਿਤ ਸ਼ਰਤਾਂ ਤਹਿਤ ਪੰਚਾਇਤ ਵਿਭਾਗ ਦੇ ਉੱਚ ਅਧਿਕਾਰੀਆਂ ਦੀ ਸ਼ਮੂਲੀਅਤ ਦੇ ਨਾਲ ਹੀ ਪੰਚਾਇਤ ਦੇ ਰਕਬੇ ਦੇ ਵਿੱਚੋਂ ਕ੍ਰੈਸ਼ਰ ਚਾਲਕਾਂ ਨੂੰ ਰਸਤਾ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਜ਼ਮੀਨ ਮਾਲਕਾਂ ਦੇ ਰਕਬੇ ਬਾਰੇ ਉਹ ਕੁਝ ਨਹੀਂ ਜਾਣਦੇ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਇਹ ਆਪਣੀ ਜ਼ਮੀਨ ਪੈਂਦੀ ਹੈ ਜੀ ਤੇ ਰਾਮਪੁਰ ਬਿਲੜੋ ਚ ਜੀ। ਆਪਾਂ ਇੱਥੇ ਸਾਡੇ ਰਸਤੇ 'ਚ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜੀ, ਤੇ ਆਪਾਂ ਪੱਟ ਕੇ, ਪਹਿਲਾਂ ਵੀ ਪੱਟ ਕੇ ਗਏ ਤੇ ਦੁਬਾਰਾ ਫੇਰ ਇਹਨਾਂ ਪੂਰ ਕੇ ਫੇਰ ਨਜਾਇਜ਼ ਮਾਈਨਿੰਗ ਕਰ ਰਹੇ ਜੀ। ਤੇ ਅੱਜ ਅਸੀਂ ਫੇਰ ਇੱਥੇ ਟੋਆ ਪੱਟ ਕੇ ਆਪਣੇ ਆਪ ਖੰਭੇ ਲਾ ਚੱਲੇ ਆ ਜੀ। ਇਹ ਮੁੜ ਕੇ ਜੇ ਕ੍ਰੈਸ਼ਰ ਵਾਲੇ ਕਰਦੇ, ਮੰਨ ਲੈ ਟਿੱਪਰ ਲੰਘਾਉਂਦੇ, ਉਹਦੇ ਦਾ ਜ਼ਿੰਮੇਵਾਰ ਕ੍ਰੈਸ਼ਰ ਵਾਲੇ ਆ ਜੀ।
ਹਾਂਜੀ, ਅੱਜ ਅਸੀਂ ਆਪਣੀ ਜ਼ਮੀਨ ਤੇ ਰਾਮਪੁਰ ਬਿੱਲੜੋ ਹੁਸ਼ਿਆਰਪੁਰ ਜ਼ਿਲ੍ਹਾ ਵਿੱਚ ਜਿਹੜੇ ਆਏ ਆ, ਇੱਥੇ ਤਕਰੀਬਨ ਸਾਡੇ ਪਰਿਵਾਰ ਦੀ ਜਿਹੜੀ ਕਾਫੀ ਜ਼ਮੀਨ ਹੈਗੀ ਹੈ ਜੋ ਮੇਨ ਰੋਡ ਤੋਂ ਲੱਗ ਜਾਂਦੀ ਹੈ ਤੇ ਇੱਥੇ ਤੱਕ ਪਿੱਛੇ ਤੱਕ ਵੀ ਆਉਂਦੀ ਹੈ, ਕਾਫੀ ਏਰੀਆ ਜਿਹੜਾ ਪਹਾੜ ਦੇ ਵਿੱਚ ਵੀ ਆਉਂਦਾ ਹੈ। ਤੇ ਇੱਥੇ ਪਿਛਲੇ ਕਾਫੀ ਟਾਈਮ ਤੋਂ ਵਿੱਚ ਇੱਕ ਕੋਈ ਕ੍ਰੈਸ਼ਰ ਚੱਲ ਰਹੇ ਆ ਉੱਪਰ ਹਿਮਾਚਲ ਦੀ ਹੱਦ ਦੇ ਉੱਪਰ, ਜਿਹੜੇ ਉਹ ਬਿਲਕੁਲ ਹੀ ਉਹ ਟੋਟਲੀ ਨਜਾਇਜ਼ ਨੇ। ਉਹ ਨਜਾਇਜ਼ ਹੀ ਮਾਈਨਿੰਗ ਕਰ ਰਹੇ ਨੇ, ਪਹਾੜਾਂ ਦੇ ਪਹਾੜ ਵਿਹਲੇ ਕਰ ਦਿੱਤੇ, ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਹੈ ਇਹਨਾਂ ਵੱਲੋਂ, ਇਹ ਗੁੰਡਿਆਂ ਵੱਲੋਂ। ਇਹਨਾਂ ਵੱਲੋਂ ਇਹ ਨਾ ਇੱਕ ਧੱਕੇ ਨਾਲ ਰੋਡ ਬਣਾ ਕੇ ਜਿਹੜੀ ਮਾਲਕੀ ਜ਼ਮੀਨ ਵਿੱਚੋਂ, ਸਾਡੀ ਮਾਲਕੀ ਜ਼ਮੀਨ ਦੇ ਵਿੱਚ ਦੀ ਰੋਡ ਬਣਾ ਕੇ ਜਿਹੜਾ ਇਹਦੇ ਵਿੱਚੋਂ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ। ਇਹਨਾਂ ਨੂੰ ਅਸੀਂ ਕਾਫੀ ਵਾਰ ਜ਼ਬਾਨੀ ਰੋਕਣ ਤੇ ਵੀ ਇਹ ਨਹੀਂ ਟਾਲਦੇ ਸੀ। ਤੇ ਇਹਨਾਂ ਨੂੰ ਅਸੀਂ ਇਸ ਤੋਂ ਪਹਿਲਾਂ ਫਿਰ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਕੋਲ ਇੱਕ ਦਰਖਾਸਤ ਦਿੱਤੀ ਸੀਗੀ ਨਿਸ਼ਾਨਦੇਹੀ ਵਾਸਤੇ। ਉਹ ਉਹਨਾਂ ਦੀ ਹੁਕਮਾਂ ਮੁਤਾਬਿਕ 18 ਤਰੀਕ ਨੂੰ ਜਿਹੜੀ ਇਹਦੀ ਨਿਸ਼ਾਨਦੇਹੀ ਹੋ ਚੁੱਕੀ ਸੀ, ਉਸ ਦੀ ਆ ਸਾਰੀ ਰਿਪੋਰਟ ਨਾਲ ਨਾਲ ਹੈ। ਆ ਸਾਰੇ ਉਹਨਾਂ ਦੀ ਰਿਪੋਰਟ ਦਿੱਤੀ ਹੋਈ ਆ। ਡਿਜੀਟਲ ਆਰਡਰਾਂ ਤਹਿਤ ਜਿਹੜੀ ਇਹਨਾਂ ਦੀ ਨਿਸ਼ਾਨਦੇਹੀ ਕੀਤੀ ਗਈ ਸੀ। ਆਹ ਰਕਬੇ 'ਚ ਅਸੀਂ ਖੜੇ ਆ, ਇੱਥੋਂ ਇਹਨਾਂ ਨੇ ਨਜਾਇਜ਼ ਰਸਤਾ ਜਿਹੜਾ ਬਣਾਇਆ ਹੋਇਆ ਹੈ। ਠੀਕ ਹੈ ਜੀ। ਆਹ ਪੂਰੀ ਆਪਣੀ ਜ਼ਮੀਨ ਦਾ ਜਿਹੜਾ ਪ੍ਰੋਪਰ ਦਾ ਨਕਸ਼ਾ ਹੈ ਫਰੰਟ ਦਾ, ਆਹ ਹਾਜ਼ਰੀ ਰਿਪੋਰਟ ਆ। ਆਹ ਸਰਕਾਰੀ ਹੁਕਮਾਂ ਤਹਿਤ ਜਿੰਨੀ ਵੀ ਨਿਸ਼ਾਨਦੇਹੀ ਹੋਈ ਸੀ, ਇਹਦੇ ਵਿੱਚ ਅਸੀਂ ਆਪਣੇ ਪਿੱਲਰ ਲਾ ਕੇ, ਜਿਹੜੀਆਂ ਬੁਰਜੀਆਂ ਲਾ ਕੇ ਆਪਣਾ ਅੰਡਰ ਕਬਜ਼ਾ ਕਰ ਲਿਆ ਸੀ, ਹੋ ਗਿਆ ਸੀ। ਪਰ ਇਹਨਾਂ ਵੱਲੋਂ, ਸ਼ਰਾਰਤੀ ਅਨਸਰਾਂ ਵੱਲੋਂ, ਕ੍ਰੈਸ਼ਰ ਮਾਲਕਾਂ ਵੱਲੋਂ ਤੇ local ਪ੍ਰਸ਼ਾਸਨ ਵੱਲੋਂ ਜਾਂ ਕੁਝ ਕੁ ਪੋਲੀਟੀਕਲ ਲੀਡਰਾਂ ਵੱਲੋਂ, ਮਤਲਬ ਰਲੀ ਮਿਲੀ ਹੋਣ ਕਰਕੇ ਹੀ ਇਹਨਾਂ ਨੇ ਜਿਹੜਾ ਉਹ ਸਾਡੀਆਂ ਬੁਰਜੀਆਂ ਪੱਟ ਕੇ ਦੁਬਾਰਾ ਫਿਰ ਤੋਂ ਰਸਤਾ ਬਣਾਇਆ ਗਿਆ। ਇਹ ਰਸਤਾ ਤਾਂ ਦੇਖੋ, ਇੰਨਾ ਰਸਤਾ ਤਾਂ ਕਦੇ ਮੇਨ ਰੋਡਾਂ ਤੇ ਨਹੀਂ ਕਦੇ ਬਣਦਾ ਹੈਗਾ। ਮੇਨ ਰੋਡ ਨਹੀਂ ਇੰਨੇ ਵਧੀਆ ਬਣਦੇ ਸਰਕਾਰ ਦੇ, ਜਿੰਨੇ ਵਧੀਆ ਇਹਨਾਂ ਨੇ ਆਹ ਨਜਾਇਜ਼ ਮਾਈਨਿੰਗ ਵਾਸਤੇ, ਟੱਪਰ ਲੰਘਾਉਣ ਵਾਸਤੇ ਰਸਤੇ ਬਣਾਏ ਹੋਏ ਨੇ। ਇਹ ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ। ਤੇ ਇਸ ਤੋਂ ਬਾਅਦ ਇਹਨਾਂ ਨੇ ਜਦੋਂ ਬੁਰਜੀਆਂ ਲਾਈਆਂ, ਪੱਟ ਦਿੱਤੀਆਂ ਗਈਆਂ। ਦੁਬਾਰਾ ਇਹਨਾਂ ਨੂੰ ਅਸੀਂ ਮਤਲਬ ਕੋਸ਼ਿਸ਼ ਕੀਤੀ ਮਿਲਣ ਦੀ ਵੀ ਜਿਹੜਾ ਇਹ ਤੁਸੀਂ ਇਹ ਕੰਮ ਨਾ ਕਰੋ, ਵੀ ਸਾਡੀ ਜ਼ਮੀਨ ਦੇ ਵਿੱਚੋਂ ਧੱਕੇ ਨਾਲ ਤੁਸੀਂ ਨਾ ਲੰਘੋ। ਇਹਨਾਂ ਵੱਲੋਂ ਤਾਂ ਕਾਨੂੰਨ ਦੀਆਂ ਵੀ ਧੱਜੀਆਂ ਉਡਾਈਆਂ ਗਈਆਂ। ਇਹ ਕਿਸੇ ਨਿਸ਼ਾਨਦੇਹੀ ਨੂੰ ਕਹਿੰਦੇ ਅਸੀਂ ਨਹੀਂ ਮੰਨਦੇ, ਕੁਛ ਨਹੀਂ ਕਰਦੇ। ਇਹਨਾਂ ਨੇ ਫਿਰ ਦੁਬਾਰਾ ਜਿਹੜਾ ਸਾਡੀ ਇੱਥੇ ਬੁਰਜੀਆਂ ਤੋੜ ਕੇ ਬਣਾਈਆਂ ਗਈਆਂ। ਇਸ ਕਰਕੇ ਅਸੀਂ ਹੁਣ ਦੁਬਾਰਾ ਇੱਥੇ ਆ ਕੇ ਤੇ ਅਸੀਂ ਇਹ ਇੱਥੇ ਪਿੱਲਰ ਗੱਡ ਚੱਲੇ ਆ। ਤੇ ਇਹਦੀ ਹੁਣ ਇੱਕ ਰਿਪੋਰਟ ਅਸੀਂ ਐਪਲੀਕੇਸ਼ਨ ਜਿਹੜੀ ਹੈ ਮਾਨਯੋਗ ਆਪਣੇ ਡੀਸੀ ਸਾਹਿਬ, ਐਸਐਸਪੀ ਸਾਹਿਬ, ਡੀਜੀਪੀ punjab ਤੇ ਮੁੱਖ ਸਕੱਤਰ punjab ਤੇ ਐਨਜੀਟੀ ਦਿੱਲੀ ਤੇ ਚੰਡੀਗੜ੍ਹ ਨੂੰ ਜਿਹੜੀ ਇਹਦੀ ਅਸੀਂ ਮੇਲ ਆਲਰੇਡੀ ਕਰ ਚੁੱਕੇ ਹਾਂ। ਇਹਨਾਂ ਤੇ ਨਜਾਇਜ਼ ਮਾਈਨਿੰਗ ਕਰਨ ਵਾਲੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਜਿਹੜਾ ਇੱਥੇ ਜੰਗਲੀ ਜੀਵ ਜੰਤੂ ਕਿੰਨਾ ਖਰਾਬ ਹੋ ਰਿਹਾ ਹੈ, ਕਿੰਨਾ ਵਧੀਆ ਨੇਚਰ ਹੈਗਾ, ਉਹਨੂੰ ਵੀ ਬਹੁਤ ਜ਼ਿਆਦਾ ਇੱਥੇ ਜਿਹੜਾ ਮਤਲਬ ਇਹ ਹਾਨੀ ਪਹੁੰਚਾ ਰਹੇ ਆ, ਉਹ ਵੀ ਜਿਹੜਾ ਬੰਦ ਹੋਣਾ ਚਾਹੀਦਾ। ਇਹ ਟੋਟਲੀ ਬੰਦ ਹੋਣਾ ਚਾਹੀਦਾ ਕੰਮ ਜੋ ਵੀ ਹੈ। ਧੰਨਵਾਦ।